ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵਾ ਕੁ ਅੱਠ ਦਾ ਹੋ ਹੋ ਗਿਆ ਹੋਣਾ, ਮੈਂ ਦੇਖਿਆ ਤਾਂ ਹੈ ਨਹੀਂਗਾ। ਤੇ ਬਾਹਰੇ ਧੁੰਦ ਬਹੁਤ ਜ਼ਿਆਦਾ ਹੈਗੀ। ਅੱਜ ਆਪਣੇ ਗੁਰਦੁਆਰਾ ਸਾਹਿਬ ਹੈਗਾ ਜੀ ਪ੍ਰੋਗਰਾਮ ਮਹਿਰੇ ਪਰਿਵਾਰ ਕੰਨੀਓ, ਕਿਉਂਕਿ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਅੱਜ ਦੇ ਦਿਨ ਸਾਰਾ ਦੇ ਸਾਰੇ ਸ਼ਹੀਦ ਹੋਏ ਸੀ, ਕੋਹਲੂ ਥਾਈਂ ਪੀੜੇ ਗਏ ਸੀ, ਹਨਾ। ਸਾਰਿਆਂ ਨੂੰ ਪਤਾ ਹੀ ਹੈਗਾ। ਮੋਤੀ ਰਾਮ ਮਹਿਰੇ ਜੀ ਦਾ ਬੇਟਾ, ਮਾਂ, ਘਰ ਵਾਲੀ, ਮੋਤੀ ਰਾਮ, ਹਨਾ, ਮਹਿਰਾ ਜੀ, ਤੇ ਉਹਨਾਂ ਦੀ ਯਾਦ ਵਿੱਚ ਮਹਿਰਾ ਪਰਿਵਾਰ ਨੇ ਸਹਿਜ ਪਾਠ ਕਰਵਾਇਆ ਹੈਗਾ ਗੁਰਦੁਆਰਾ ਸਾਹਿਬ ਅੱਜ ਭੋਗ ਪਊ। ਤੇ ਆਪਾਂ ਫਟਾਫਟ ਕਰ ਰਹੇ ਹਾਂ ਜੀ ਕੰਮ। ਸਰਦਾਰ ਜੀ ਗਏ ਹੋਏ ਨੇ, ਪਹਿਲਾਂ ਬਾਹਰਲੇ ਗੁਰੂ ਘਰ ਗਏ ਸੀ, ਹੁਣ ਇੱਧਰਲੇ ਗੁਰੂ ਘਰ ਗਏ ਨੇਗੇ ਦੁੱਧ ਫੜਾਉਣ। ਪਹਿਲਾਂ ਡੈਰੀ 'ਚ ਪਾ ਕੇ ਆਏ ਨੇ, ਮੈਂ ਭਾਂਡੇ ਸਾਫ਼ ਕਰਕੇ ਆਈ ਹਾਂ, ਬੀਬੀ ਝਾੜੂ ਲਾਈ ਜਾਂਦੀ ਆ। ਹੁਣ ਮੈਂ ਮੱਝਾਂ ਬਾਹਰੇ ਕੱਢ ਕੇ ਆਉਣੀ ਹੈਗੀ, ਕਿਉਂਕਿ ਮਾਸੀ ਵੀ ਅੱਜ ਸੁਨੇਹਾ ਆ ਗਈ ਥੋੜਾ ਜਿਹਾ, ਉਹਨੇ ਵੀ ਕਿਸੇ ਰਿਸ਼ਤੇਦਾਰ 'ਚ ਜਾਣਾ ਦੁੱਖ ਸੁੱਖ 'ਚ, ਤੇ ਉਹ ਬਾਹਰਲੇ ਸਾਈਡ ਸਮਝੀ ਜਾਂਦੀ ਆ। ਹੁਣ ਮੈਂ ਕਿਹਾ ਚਲੋ ਇੰਨੇ ਆਪਾਂ ਬਲੌਗ ਸਟਾਰਟ ਕਰ ਲੈਣੇ ਆ, ਸ਼ੁਰੂ ਕਰ ਲੈਣੇ ਆਂਗੇ, ਕਿਉਂਕਿ ਫਿਰ ਆਪਾਂ ਮੱਝਾਂ ਕੱਢਾਂਗੇ ਬਾਹਰੇ। ਤੇ ਭਾਂਡੇ ਭੁੰਡੇ ਆਪਾਂ ਮਾਂਜ ਆਏ, ਤੇ ਤੇ ਹੁਣ ਆਪਾਂ ਮੱਝਾਂ ਕੱਢਦੇ ਆ ਬਾਹਰੇ। ਤੁਹਾਨੂੰ ਬਾਹਰਲਾ ਵਿਊ ਦਿਖਾਉਣਾ। ਦੇਖੋ, ਧੁੰਦ ਬਹੁਤ ਜ਼ਿਆਦਾ ਪਈ ਗਈ, ਕਿਉਂਕਿ ਇਹਦੇ ਵੀ ਧੁੰਦ ਪੈਣ ਦੇ ਵੀ ਦਿਨ ਨੇ ਠੰਡ ਦੇ, ਹਨਾ। ਤੁਹਾਨੂੰ ਪਤਾ ਹੀ ਆ ਪੋਹ ਦਾ ਮਹੀਨਾ ਹੈਗਾ, ਜੇ ਹੁਣ ਠੰਡ ਨਹੀਂ ਪਊ ਫਿਰ ਹੋਰ ਕਦੋਂ ਪਊ? ਜੇ ਠੰਡ ਪਊਗੀ, ਟੋਕਰਾ ਭਾਂਡੇ ਨਾਲ ਮਾਂਜਿਆ ਪਿਆ, ਜੇ ਠੰਡ ਪਊਗੀ ਤਾਂ ਆਪਣੇ ਦੋ ਮਣ ਦਾਣੇ ਹੋਣ ਦੀ ਆਸ ਹੋਊਗੀ, ਹਨਾ। ਤੇ ਫਿਰ ਫਟਾਫਟ ਕੰਮ ਕਰਕੇ ਗੁਰਦੁਆਰੇ ਜਾਵਾਂਗੇ। ਤੇ ਸਰਦਾਰ ਜੀ ਦੁੱਧ ਫੜਾਉਣ ਗਏ, ਉੱਥੇ ਖੜ ਗਏ। ਹੁਣ ਮੱਝਾਂ ਮੈਨੂੰ ਕੱਢਣੀਆਂ ਪੈਣਗੀਆਂ ਬਾਹਰ, ਤੇ ਅੰਦਰ ਤਾਂ ਆਰਾਮ ਨਾਲ ਖੜੀਆਂ ਨੇਗੀਆਂ, ਬਾਹਰੇ ਬੰਨ੍ਹਦੇ ਆ ਇਹਨਾਂ ਨੂੰ। ਹਾਂ, ਦੇਖੋ, ਆਰਾਮ ਨਾਲ ਖਾ ਲੈਂਦੇ ਨੇ ਖੁਰਲੀ ਚ ਕੱਖ। ਤੁਹਾਡੇ ਕਮੈਂਟ ਆ ਰਹੇ ਸੀਗੇ ਵੀ ਇਹ ਮੱਝਾਂ ਮੁੱਧੀਆਂ ਖੁਰਲੀਆਂ ਮੁੱਧੀਆਂ ਮਾਰਨਗੀਆਂ, ਨਾ ਕੋਈ ਵੱਜੀਆਂ ਨਹੀਂ, ਆਰਾਮ ਨਾਲ ਕੱਟੀਆਂ ਦਾ ਸੁਰਗ ਹੋ ਗਿਆ, ਹਨਾ। ਕਿਉਂਕਿ ਨਹੀਂ ਸਵੇਰੇ ਸੁਨੇਹਾ ਬਾਹਰੇ ਕੱਢਣੀਆਂ ਪੈਂਦੀਆਂ ਤੀਆਂ, ਜੇ ਨਹੀਂ ਬਾਹਰੇ ਕੱਢਦੇ ਤਾਂ ਇਹ ਗਾਹ ਪਾਉਂਦੀਆਂ ਸੀਗੀਆਂ ਫਿਰ, ਹਨਾ, ਗੋਹਾ ਵੱਢਦੀਆਂ ਸੀਗੀਆਂ। ਹੁਣ ਮੈਂ ਸਵੇਰੇ ਕੇਰਾਂ ਫੌੜੀ ਨਾਲ ਢੇਰੀਆਂ ਲਾ ਕੇ ਧਾਰਾਂ ਕੱਢ ਲੈਣੀਆਂ, ਹਨਾ। ਅਸੀਂ ਭਾਈ ਕੰਮ ਆਪਣੇ ਸਾਰਿਆਂ ਨੇ ਰਲ ਮਿਲ ਕੇ ਹੋ ਜਾਣਗੇ। ਕੱਢੋਗੇ ਬਾਹਰੇ ਮੱਝਾਂ? ਹੁਣ ਤਾਂ ਅੰਦਰ ਜਾ ਵੜੀ ਕੇਰਾਂ ਕੁੜੀਆਂ ਕੋਲ। ਅੱਗ ਵੀ ਮਚਾਈ ਪਈ ਆ ਮੇਰੀ, ਲੇਟੀ ਵੀ ਨਾ ਥੱਲੇ ਲੱਗ ਜੇ। ਅੱਗ ਵੀ ਬਹੁਤ ਜ਼ਿਆਦਾ ਮੱਚ ਗਈ।
ਚਲੋ ਜੀ, ਆਪਾਂ ਮੱਝਾਂ ਕੱਢਦੇ ਹਾਂ ਬਾਹਰੇ, ਫਿਰ ਮਿਲਦੇ ਹਾਂ ਤੁਹਾਨੂੰ, ਫਿਰ ਕਰਦੇ ਹਾਂ ਆਪਾਂ ਰਹਿੰਦੇ ਕੰਮ। ਤੇ ਇੱਧਰ ਸਾਰੇ ਆਟਾ ਉਟਾ ਗੁੰਨ ਕੇ ਰੱਖਿਆ ਪਿਆ, ਪਰਾਂਤ ਤੋਂ ਟੱਕੀ ਪਈ ਹੈਗੀ। ਆਟਾ ਮੈਂ ਡੱਬੇ 'ਚ ਕੱਢਤਾ ਗੁੰਨ ਕੇ, ਦੁੱਧ ਬਾਹਰ ਵਾਲੇ ਭਾਂਡੇ ਵਿਹਲੇ ਕਰਤੇ। ਇਹ ਟਾਈਮ ਹੈ ਦੁਪਹਿਰ ਦਾ, ਇੱਕ ਵੱਜ ਚੁੱਕਿਆ ਹੈਗਾ ਤੇ ਗੁਰਦੁਆਰਾ ਸਾਹਿਬ ਭੋਗ ਤੇ ਜਾਇਆ ਏ। ਆਪਾਂ ਸਿਲਦੇ ਹਾਂ ਜੀ ਲਸਣ, ਪਿਆਜ਼, ਅਦਰਕ, ਕਿਉਂਕਿ ਸਾਰਿਆਂ ਦੇ ਗਲੇ ਜਿਹੇ ਖਰਾਬ ਹੋਏ ਪਏ ਨੇ। ਅੱਜ ਬਣਾਵਾਂਗੇ ਜੀ ਆਪਾਂ ਮੋਠਾਂ ਦੀ ਦਾਲ। ਲਸਣ ਪਿਆਜ਼ ਸਿਲਦੇ ਆਂਗੇ। ਅੱਜ ਧੁੱਪ ਬਹੁਤ ਲੇਟ ਨਿਕਲੀ ਹੈਗੀ ਤੇ ਮੈਂ ਕਿਹਾ ਚੱਲ ਧੁੱਪ ਸੇਕ ਲਾਂਗੇ, ਨਾ ਆਪਾਂ ਲਸਣ ਪਿਆਜ਼ ਛਿੱਲ ਲਾਂਗੇ। ਮੋਠ ਆਪਾਂ ਭਿਉਂ ਕੇ ਧਰਤੇ, ਚਾਹ ਮਗਰੋਂ ਸਰਦਾਰ ਜੀ ਗਏ ਹੋਏ ਨੇ ਖੇਤ, ਹੈ ਨਹੀਂ ਘਰੇ। ਜਦੋਂ ਆ ਗਏ ਨੇ ਆਪਾਂ ਚਾਹ ਬਣਾ ਲਾਂਗੇ। ਚਾਹ ਤੋਂ ਬਾਅਦ ਹੋਰ ਨਹੀਂ ਆਪਾਂ ਮੋਠ ਰਿੰਨ- ਰਿੱਝਣੇ ਧਰ ਦੇਵਾਂਗੇ, ਬਾਅਦ ਚ ਤੜਕਾ ਲਾ ਲਵਾਂਗੇ ਜਦੋਂ ਖਾਣੀ ਹੋਊ ਹਨਾ, ਹੌਲੀ ਹੌਲੀ ਰਿੱਝ ਜਾਣਗੇ। ਹਾਰੇ ਚ ਨਾ ਕਰ ਦਾਂਗੇ ਉਹ ਪਾ ਕੇ ਦਾਲ, ਕਿਉਂ?
ਇਹ ਨਹੀਂ ਬਣਨੀ, ਦਲੀ ਹੋਈ ਤਾਂ ਬਣ ਜਾਂਦੀ।
ਹਾਰੇ ਤਾਂ ਰਿੱਝ ਜਾਣਗੇ।
ਨਹੀਂ, ਦਲੀ ਹੋਈ ਤਾਂ ਵਧੀਆ ਬਣ ਜਾਂਦੀ, ਉਹ ਹੋ ਜਾਣਗੇ।
ਗੁਰਮੀਤ ਨੂੰ ਕਿਹਾ ਮੈਂ ਵੀ, ਮੈਂ ਕਿਹਾ ਮੈਨੂੰ ਟਾਪ ਜਿੱਦੇ ਮਲੇਰਕੋਟ ਵਾਲੇ ਗਈ ਟਾਪਲਾ ਲਿਆ ਕੇ ਦੇ ਦੀ ਆਪਦੇ ਵਰਗਾ। ਕਹਿੰਦੀ ਬਾਹਲਾ ਵਧੀਆ, ਕਹਿੰਦੀ ਕਿੰਨੀ ਡੋਈਆਂ ਜਿਹੀਆਂ ਮਾਰੀ ਜਾਵੇ, ਫੁੱਟਦਾ ਨਹੀਂ ਹੈਗਾ। ਇੱਕ ਰਾਜੀ ਵਾਲੇ ਨੇ ਮੰਗਾਇਆ, ਕਹਿੰਦੀ ਤੈਨੂੰ ਲਿਆ ਲਾ, ਮੈਂ ਕਿਹਾ ਮੈਨੂੰ ਵੀ ਲਿਆ ਦੇ।
ਉਦੋਂ ਮੇਰਾ ਐਂ ਜੀ ਕਰਦਾ ਮੈਂ ਤਾਪਲੇ ਸਾਗ ਧਰਾਂ, ਲੜਕਾ ਤਾਪਲਾ ਹੈ ਨਹੀਂ, ਵਧੀਆ ਬਣਾਈ ਸਾਗ ਬਣ।
ਹੋਰ ਉਹ ਉਰੇ ਉਰੇ ਵਾਲੇ ਤਾਂ ਆਪਣੇ ਉਰੇ ਫੁੱਟ ਜਾਂਦੇ ਨੇ। ਉਹ ਤਾਂ ਮੰਗਾਇਆ ਗੁਰਮੀਤ ਤੋਂ, ਮੈਂ ਕਿਹਾ ਜਿੱਦੇ ਗਈ ਲਿਆ ਦੀ, ਕਹਿੰਦੀ ਜਿੱਦੇ ਗੇੜਾ ਵੱਜ
ਉਹਦੇ ਤਾਂ ਕੱਲ ਭਾਂਡੇ ਦੇ ਕੇ ਗਏ ਨੇ ਮਲੇਰਕੋਟਲੇ ਵਾਲੇ, ਪਾਲ ਕੇ ਘਰੇ ਖੜਾ ਸੀ।
ਤੇ ਕਹਿੰਦੀ ਮੈਂ ਲਿਆ ਕੇ ਦੇਵਾਂਗੀ। ਪਾਲ ਨੇ ਹੋਰ ਕੜਾਹੀਆਂ ਕੜੂਹੀਆਂ ਮੰਗਾਈਆਂ ਹੋਣਗੀਆਂ ਹਨਾ।
ਪਤਾ ਨੀ ਟਰੇਆਂ ਦੀਆਂ ਤੇ ਮੈਨੂੰ ਲੱਗਦੀ।
ਹਾਂ
ਕੁਛ ਇਹਦੇ ਜੱਗ ਜੁੱਗ ਜੇ ਰਹਿੰਦੇ ਤੇ ਸਾਰੇ ਘਰਾਂ ਦੇ।
ਹਾਂ।
ਬੇਅੰਤ ਨੇ ਲਈ ਹੈ ਬਰਾਤ।
ਬੀਬੀ ਬੈਠੀ ਆ ਜਿਹੜਾ ਪੰਗਾ ਲੈਤਾ ਸਲਾਈਆਂ ਦਾ। ਮਾ ਮਾਂਗਰ ਦਾ ਮਾਂਗਰਲਾ ਪਾਸਾ ਰਹਿੰਦਾ ਹਜੇ।
ਪੰਗਾ ਕਾਹਦਾ, ਟਾਈਮ ਪਾਸ ਵਧੀਆ ਹੈ। ਮੈਨੂੰ ਤਾਂ ਨੀ ਪੰਗਾ ਲੱਗਦਾ।
ਔਖੀ ਹੋਈ ਜਾਨੀ ਆ।
ਵਧੀਆ ਲੈ, ਔਖਾ ਕਾ ਕੀ ਇਹਦਾ।
ਤੇ ਹੁਣ ਬਸ ਲਸਣ ਪਿਆਜ਼ ਛਿੱਲ ਕੇ ਆਪਾਂ ਫਿਰ ਚਾਹ ਪੀਵਾਂਗੇ ਕਰਕੇ, ਅਦਰਕ ਵਾਲੀ ਵੀ ਕਰਾਂਗੇ ਚਾਹ ਵੀ।
ਬਾਕੀ ਭੈਣਾਂ ਕਹਿੰਦੀਆਂ ਤੇ ਤੂੰ ਖੰਡ ਕਾੜ ਕੇ ਲੈ ਲੈ ਭੈਣੇ, ਲੈ ਲਈ ਭੈਣੇ, ਦੋ ਟਾਈਮ ਦੋ ਦਿਨ ਲੈਂਦੀ ਰਹੀ ਆ ਖੰਡ ਕਾੜ ਕੇ। ਅਮਰੂਦ ਭੁੰਨਣ ਕੇ ਖਾਣ ਵਾਲਾ ਰਹਿ ਗਿਆ ਕੱਲਾ। ਵੀਰਪਾਲ ਭੈਣ ਨੇ ਕਿਹਾ ਕਰਿਆ ਤੀ ਭੈਣੇ ਅਮਰੂਦ ਭੁੰਨ ਕੇ ਖਾ ਲਾ, ਮੈਂ ਖਾਦਾ ਸੀਗਾ, ਉਹ ਰਹਿ ਗਿਆ ਕੱਲਾ ਅਮਰੂਦ ਭੁੰਨ ਕੇ ਖਾਣ ਵਾਲਾ।
ਅਮਰੂਦ ਤਾਂ ਖਾਣ ਨੂੰ ਨਹੀਂ ਚਾਹੁੰਦੇ।
ਹੂੰ।
ਕਹਿੰਦੇ ਖੰਘ ਹਟ ਜਾਂਦੇ ਭੁੰਨ। ਮੈਨੂੰ ਇਹਨਾਂ ਮਿਸਤਰੀਆਂ ਦੀ ਨੇ ਵੀ ਕਿਹਾ ਸੀਗਾ, ਕਹਿੰਦੀ ਅਮਰੂਦ ਕੱਚਾ ਅਮਰੂਦ ਭੁੰਨ ਕੇ ਕਹਿੰਦੀ ਗੈਸ ਤੇ ਜਾਂ ਚੁੱਲ੍ਹੇ 'ਚ ਕੋਲਿਆਂ ਤੇ ਕਹਿੰਦੀ
ਹੂੰ।
ਅਮਰੂਦ ਹੈ ਹੀ ਨਹੀਂ ਹੁਣ।
ਖਾ ਲੈ। ਉਹ ਕੱਲਾ ਨੁਕਤਾ ਰਹਿ ਗਿਆ ਵਰਤਣ ਵਾਲਾ।
ਅਮਰੂਦ ਤਾਂ ਹੋਣੇ ਹੀ ਨਹੀਂ ਆਪਣੇ।
ਹੈ ਕਿਉਂ ਲਾਡੀ ਕੇ ਬਥੇਰੇ ਨੇ।
ਆਹ ਇਹਨਾਂ ਦੇ ਆਪਣੇ ਗਵਾਂਢੀਆਂ ਦੇ
ਉਹ ਤਾਂ ਸਵਾਦ ਨਹੀਂ।
ਸਵਾਦ ਨਹੀਂ ਹੈਗਾ, ਆਪਾਂ ਕਿਹੜਾ ਸਵਾਦ ਕਰਕੇ ਖਾਣਾ, ਆਪਾਂ ਦਵਾਈ ਕਿਹਦੇ ਨੇ?
ਲਾਡੀ ਕੇ।
ਆਪਣੇ ਕੇ। ਅੱਛਾ, ਕਹਿੰਦੀ ਵੀ ਉਹ ਭੁੰਨ ਕੇ ਖਾ ਲੈ, ਕਹਿੰਦੇ ਫਿਰ ਖੰਘ ਹਟ ਜਾਂਦੀ। ਹਾਂ, ਪਰ ਜਦੋਂ ਅਸੀਂ ਦਵਿੰਦਰ ਦੇ ਵਿਆਹ ਦੇ ਲੱਡੂ ਪੇੜੇ ਪੇਰੇ ਸੀਗੇ, ਉਹ ਦੇਸ ਬਲਾਈ ਤੋੜ ਤੋੜੇ ਸੀ, ਬੂਟੇ ਭਰੇ ਪਏ ਸੀ ਉਹਨਾਂ ਦੇ, ਦੋ ਬੂਟੇ ਨੇ ਉਹਨਾਂ ਦੇ ਵਿਹੜੇ 'ਚ ਹਨਾ।
ਹੂੰ। ਨਹੀਂ ਤੇ ਉਹਦੇ ਕੁਲਦੀਪ ਆਦਰ ਨੂੰ ਦਿੱਤਾ ਸੀ ਕੁਲਦੀਪ ਨੂੰ।
ਹਾਂ, ਕਿੱਦੇ?
ਜਿੱਦੇ ਆਦਰ ਆਇਆ ਕਹਿੰਦਾ ਮੈਂ ਲਾਡੀ ਕੇ ਤੋੜੇ।
ਅੱਛਾ, ਹਾਂ ਹੈਗੇ ਨੇ ਉਹਨਾਂ ਦੇ, ਪਰ ਦੇਖੇ ਨੇ ਅਸੀਂ, ਭਾਜੀ ਫੇਰਦਿਆਂ ਨੇ। ਆਪਣੇ ਅਮਰੂਦ ਤਾਂ ਬਾਪੂ ਨਾਲ ਹੀ ਗਏ। ਅੱਜ ਕੱਲ੍ਹ ਬੀਬੀ ਕਿੰਨੇ ਲਿਆਉਂਦੇ ਹੁੰਦੇ ਸੀ ਹਨਾ, ਟੋਕਰਾ ਭਰ ਜਾਣਾ।
ਟੋਕਰਾਂ ਦੇ ਟੋਕਰੇ।
ਅੱਜ ਕੱਲ੍ਹ ਵੀ ਅਮਰੂਦਾਂ ਦਾ ਟੋਕਰਾ ਟੋਕਰਾ ਲਿਆਉਣਾ ਹੁੰਦਾ ਬਾਪੂ, ਬਾਹਰ ਚ ਬਹਿ ਜਾਣਾ, ਮੰਜੇ ਤੇ ਧਰ ਲੈਣਾ, ਜਿਹੜਾ ਕੋਈ ਆਉਂਦਾ ਚਾਰ, ਕਿਸੇ ਨੂੰ ਦੋ, ਕਿਸੇ ਨੂੰ ਥਾਲ ਭਰ ਕੇ।
ਪਤਾ ਨੀ ਉਹਨਾਂ ਨੂੰ ਕੀ ਹੋ ਗਿਆ ਬੂਟੇ ਜਿਹੇ ਨੂੰ, ਨਾਲੇ ਹੋਰ ਲਾਤੇ।
ਪਤਾ ਨੀ ਕੀ ਉਹ, ਪਤਾ ਨੀ ਉਹਨਾਂ ਦੇ ਕਰਮਾਂ ਦੀ ਤੀ ਹਨਾ।
ਨਾ ਉਹ ਨੀ, ਉਹ ਤਾਂ ਪੱਟ ਦੇ ਨਵੇਂ ਲਾਏ ਤੇ ਨਵੇਂ ਤੇ ਲੱਗਦੇ ਨੀ, ਪਤਾ ਨੀ ਕਿਉਂ।
ਹਾਂ, ਪਤਾ ਨੀ ਕੀ ਭਾਣਾ ਹੋ ਗਿਆ। ਬਾਪੂ ਹੁੰਦੇ ਤਾਂ ਅਮਰੂਦ ਹੀ ਨੀ ਮੁੱਕੇ ਨਾ ਸਿਆਲ ਚ ਨਾ ਗਰਮੀ ਚ, ਉਸੇ ਬੂਟਿਆਂ ਤੇ ਹੀ ਲੱਗੀ ਜਾਂਦੇ, ਉਸੇ ਬੂਟਿਆਂ ਤੇ ਹੀ ਲੱਗੀ ਜਾਂਦੇ।
ਬਾਰਾਂ ਵਾਸੀਆਂ ਤੇ
ਕਿਸੇ ਬੰਦੇ ਦਾ ਨਾ ਕਰਮ ਹੁੰਦਾ, ਕਿਸੇ ਧੀ ਦਾ ਜਾਂ ਪੁੱਤ ਦਾ ਜਾਂ ਕਿਸੇ ਆਪਣੇ ਵੱਡੇ ਬਜ਼ੁਰਗ ਦਾ ਹਨਾ, ਕਰਮ ਹੁੰਦਾ, ਕਰਮਾਂ ਦੀ ਚੀਜ਼ ਹੁੰਦੀ।
ਸਿੱਧੇ ਮੂੰਹ ਖਾਂਦੇ ਵੀ ਨੀ ਤੇ ਆਂਢ ਗੁਆਂਢ ਵੀ ਰੱਜਿਆ ਰਹਿੰਦਾ।
ਹੋਰ ਦਰਵਾਜ਼ੇ 'ਚ ਬੈਠੇ ਹੁੰਦੇ ਪੜਾਕ ਦੇਣ ਸੜਕ
ਹੂੰ।
ਅਮਰੂਦ ਜੇ ਹੋ ਗੋਲਿਆਂ ਪੱਟਿਆਂ ਵਾਂਗੂ ਰੁੜੇ ਜਾਂਦੇ ਹੁੰਦੇ ਸੜਕ ਤੇ,
ਓ ਵਾਹਿਗੁਰੂ।
ਬਾਹਲੇ ਲੱਗਦੇ। ਮਾਸੀ ਤਾਂ ਤੋਤੇ ਡਾਈ ਜਾਂਦੀ ਆ ਬੇਰੀ ਤੋਂ। ਚਲੋ ਜੀ, ਪਹਿਲਾਂ ਸਾਨੂੰ ਪਿਆਜ਼ ਚੱਲੀ, ਫਿਰ ਮਿਲਦੇ।
ਗਾਣੇ ਨਹੀਂ ਚੱਲ ਰਹੇ।
ਹੁਣ ਕਿੱਧਰ ਦੀਆਂ ਤਿਆਰੀਆਂ?
ਜਾ ਕੇ ਆਉਣੇ ਅਸੀਂ ਕਿਤੇ। ਇਹ ਕਹਿੰਦੀ ਮੈਂ ਕਿਤੇ ਮੂਹਰੇ ਨਹੀਂ ਬੈਠੀ।
ਮੈਂ ਪਹਿਲੀ ਵਾਰ ਮੂਹਰੇ ਬੈਠੀ ਹਾਂ।
ਅੱਛਾ, ਕਿਹਦਾ ਵਿਆਹ ਆ ਗਿਆ? YouTube ਲਾ ਰੱਖੀ ਆ ਹੈ।
ਆ, ਹੋਰ ਹੀ ਕਰਦਾ ਕੰਨ ਤੇ ਮਰੇ, ਹੋਰ ਹੀ ਦੱਬ ਲੈਂਦੀ ਆ ਦਰਦ।
ਆ ਤਾਂ ਦੱਬ ਲਾ।
ਕਦਰੀਆਂ ਬਾਬੇ ਲੱਗੇ ਪਏ ਨੇ।
ਕਿੱਥੇ ਲਾਤੇ ਹੋ? ਚੱਕਣੀ ਆ, ਮੱਖੀਆਂ ਵੜ ਗਈਆਂ, ਮੇਰੇ ਗਾਲਾਂ ਪਈ ਜਾਣਗੇ। ਬਾਹਰ ਰੱਖੋ, ਆ ਵੀ ਸੰਭਰ ਨਾਲ ਹੋਇਆ ਪਿਆ। ਸੰਭਰ ਹੀ ਨਾ ਪਹਿਲਾਂ ਤੂੰ ਗੱਡੀ ਨਹੀਂ ਆਈ ਹਜੇ ਤਾਂ ਨਹੀਂ ਲਾਉਂਦੇ ਗੱਡੀ।
ਜਾ ਕੇ ਆਉਣਗੇ।
ਗੱਡੀ ਤਾਂ ਹੀ ਲਾ ਕੇ ਆਉ- ਲਾਉਂਦੇ ਹਜੇ।
ਸੰਭਰਨਾ।
ਸੰਭਰ ਦਾ ਨਹੀਂ, ਝਾੜੂ ਲਾ ਲੈਣੀ ਆ।
ਲਾ ਦੇ।
ਮਹਾਤਮਾ ਦੇ ਵੈਰੀ ਦੋਸਤ ਸ਼ਹੀਦ ਅਵਤਾਰ।
ਆਈ ਨਹੀਂ ਪਤਾ ਕਿੱਧਰ ਨੂੰ ਤਿਆਰੀ ਖਿੱਚ ਲੈਣ ਸੋਚੀ ਬੈਠੇ ਗੱਡੀ 'ਚ। ਪਤਾ ਨਹੀਂ ਸਮੇਟੀ ਮਾਰਦੇ ਨੇ, ਪਤਾ ਨਹੀਂ ਬਰੂਸ਼ੀਆਂ ਮਾਰਦੇ ਨੇ, ਪਤਾ ਨਹੀਂ ਲਾਉਣ ਵਾਲੇ ਮਾਰਦੇ ਨੇ, ਪਿਆਰ ਮਾਰਦੇ। ਕਿੰਨਾ ਕੂੜਾ ਹੋ ਗਿਆ। ਉਹ ਜਰਾ ਕਵਰ ਲਾਹਿਆ ਇਹਨੂੰ ਕੋ ਕਵਰ ਦੇ ਦਿੱਤੇ। ਮਹੀਨਾ ਹੋ ਗਿਆ ਸੋਬਰੇ ਨੂੰ, ਦੁਪਹਿਰ ਵੇਲੇ ਸੰਭਰਿਆ ਸੀ। ਗੱਡੀ ਸਬੱਬਾਂ ਨਾਲ ਹੀ ਨਿਕਲਦੀ ਆ। ਲਾ ਦੋ ਪੈਸੇ। ਆ ਨਿੱਕੀ ਜੀ ਸਾਈਡ ਆ, ਐਡੇ ਵੱਡੇ ਖੁੰਡ ਨੂੰ ਪਾੜ ਦਾਂਗੇ। ਕਹਿੰਦੇ ਚੁਗਲੀ ਮਾੜੀ ਜੀ ਮਾੜੀ ਹੁੰਦੀ ਆ। ਸਾਰੇ ਪਰ- ਪਰਿਵਾਰ ਦਾ ਖੇ- ਖੇਰੂ ਖੇਰੂ ਕਰਦੇ ਨੇ ਚੁਗਲੀ। ਆ ਖੁੰਡ ਨੂੰ ਖੇਰੂ ਖੇਰੂ ਕਰ ਦਾਂਗੇ। ਲੈ ਲਾ ਦੋ ਪੈਸੇ। ਆਈ ਨਾਲੇ ਸਾਈ ਕਰਾਇਆ ਕਰਾਂਗੇ। ਲਾ ਦੋ, ਲਾ ਲੋ।
ਚਲੋ ਜੀ, ਫਿਰ ਮਿਲਦੇ ਆਪਾਂ। ਲੋ ਜੀ, ਆਪਣੀ ਦਾਲ ਆ ਜਿਹੜੀ ਬਣ ਗਈ ਹੈਗੀ, ਤੇ ਕਿਉਂਕਿ ਹਜੇ ਤੜਕਾ ਇਹਨੂੰ ਬਾਕੀ ਹੈਗਾ, ਤੜਕਾ ਲਾ ਕੇ ਫੇਰ ਲਿਆਉਂ ਪੰਜ ਦਸ ਮਿੰਟ। ਹਰਾ ਧਨੀਆ ਚੀਰ ਕੇ ਸੁਕਾਇਆ, ਆਹ ਧੋਇਆ ਪਿਆ ਗਾ, ਕਿਉਂਕਿ ਵੀ ਘਰੇ ਰੇਤਾ ਜਿਹਾ ਬਾਹਲਾ ਡਿੱਗਿਆ ਪਿਆ ਸੀ, ਚੰਗੀ ਤਰ੍ਹਾਂ ਤਿੰਨ ਚਾਰ ਪਾਣੀ ਕੱਢ ਕੇ ਧੋਤਾ ਗਾ। ਤੇ ਇਹਦੇ ਵਿੱਚ ਆਪਣਾ ਤੜਕਾ ਭੁੱਜ ਰਿਹਾ, ਮੋਠਾਂ ਦੀ ਸਬ ਦਾਲ, ਸਬਜ਼ੀ ਨਹੀਂ ਦਾਲ। ਲੇਟੀ ਲੁੱਟੀ ਚਾਰੇ ਹੀ ਪਾਣੀ ਪਿਆ ਜੀ। ਬਸ ਹੁਣ ਤੜਕਾ ਲਾ ਕੇ ਪੀਣ ਵਾਲਾ ਦੁੱਧ ਪਾਉਣੀ ਆ ਭਾਂਡੇ ਦੇ ਵਿੱਚ, ਤੇ ਦੁੱਧ ਗਰਮ ਕਰਕੇ ਜੱਗ 'ਚ ਕੱਢ ਜੂ ਪੀਣ ਵਾਲਾ। ਦਹੀਂ ਜਮਾਉਣੀ ਥੋੜੀ ਬਹੁਤੀ? ਜੇ ਜਮਾਉਣੀ ਹੈ ਜਮਾ ਦਾਂਗੀ। ਖਾਓਗੇ? ਖਾਣੀ ਨਹੀਂ, ਖਾਣਗੇ ਜ਼ੁਕਾਮ ਸਾਰਿਆਂ ਨੂੰ ਹੋਇਆ ਪਿਆ ਕਿਤੇ, ਫਿਰ ਹੋ ਜਾਂਦੇ ਠੀਕ ਗਲਾ ਜਾ। ਲੋ ਜੀ, ਤੜਕਾ ਲਾ ਕੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ, ਆਪਣੀ ਦਾਲ ਤਿਆਰ ਹੋ ਜੂ। ਤੇ ਬਾਅਦ ਦੇ ਵਿੱਚ ਆਪਾਂ ਧਨੀਆ ਪਾ ਦਾਂਗੇ। ਧਨੀਆ ਚਾਹੇ ਹੁਣ ਪਾ ਦਈਏ ਪਹਿਲਾਂ, ਕਿਉਂਕਿ ਉੱਤੇ ਫਿਰ ਰਲ ਜੂਗੀ, ਉੱਤੀ ਧਰ ਦਾਂਗੇ ਇਹਦੇ ਤੇ, ਬਾਹਲਾ ਟਾਈਮ ਸੇਕ ਰਹਿੰਦਾ ਹੈਗਾ ਹੀਟਰ ਵਾਂਗੂ। ਬਹੁਤ ਸਾਰਾ ਪਾਤਾ ਧਨੀਆ। ਆਹ ਧਨੀਆ ਧੁਨੀਆ ਵਾਲੇ ਭਾਂਡੇ ਧੋ ਲੈਣੇ ਆ। ਆਹ ਬਚੀ ਪਈ ਆ ਦੁਪਹਿਰ ਵਾਲੀ ਚਾਹ, ਇਹਨੂੰ ਪਾ ਦੇਣੇ ਆ। ਲੇਟੀ ਕੇਰਾ ਮੈਂ ਚਾਹ ਰਹੀ ਥੋੜੀ ਜਿਹੀ, ਮੈਂ ਲੇਟੀ ਮੈਂ ਸਵੇਰ ਵਾਸਤੇ ਰੱਖ ਲੈਣੀ ਉਹ ਮੱਝ ਨੂੰ, ਉਹ ਲੇਟੀ ਚ ਪਾ ਦੂੰਗੀ ਚਾਹ ਚੂ, ਸਵੇਰੇ ਖਾਧੀ ਜਾਊ ਵਿੱਚ, ਕਾਹਨੂੰ ਡੋਲਣਾ ਅੰਨ ਭਗਤ। ਚਲੋ ਜੀ, ਆਪਣਾ ਤੜਕਾ ਲੱਗ ਗਿਆ। ਲੋ ਜੀ, ਤੜਕਾ ਆਪਣਾ ਲੱਗ ਚੁੱਕਿਆ ਗਾ ਤੇ ਦਾ ਫੇਰ ਦੇ ਬਾਜਰ ਭੁੱਜ ਗਿਆ, ਵਿੱਚ ਪਾ ਦੀ। ਤੇ ਆਪਣਾ ਵੀਡੀਓ the and ਰਹਿੰਦਾ ਸੀਗਾ, ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਹੋ ਜਾਣ ਦੇ ਪੁੱਤ, ਲਸਣ ਕੱਚਾ ਹਜੇ
ਗੰਡੇ ਦੇ ਭੁੱਜ।
ਹੈ। ਆ ਢੱਕ ਦੇ ਚ ਮੱਖੀ ਮੁੱਖੀ ਨਾ ਡਿੱਗ ਜੇ। ਹਜੇ ਇਹ ਚ ਕੜਛੀਆਂ ਕਿਉਂ ਮਾਰੀ ਜਾਂਦੀ? ਇਹ ਚ ਹੀ ਦਾ ਪਾ ਦੂੰ ਪੁੱਤ। ਤੜਕਾ ਗਲਤ ਦੇਤੀ ਪੜੀਏ, ਉਹ ਕੰਮ ਖਰਾਬ ਕਰਤਾ ਗੁਰਮਨ ਨੇ। ਚਲੋ ਜੀ, ਆਪਾਂ ਕਰਾਂਗੇ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਡੈਡੀ ਮੂੰਹ ਬੜੇ ਪਏ।
ਕੰਮ ਕੀ ਖਰਾਬ ਕਰ ਦਿੱਤਾ? ਜਿਹੜੀ ਤੜਕੇ ਵਾਲੀ ਤੜਕੇ ਦਾਨੀ ਸੀ ਉਹ ਢੱਕਣ, ਦੂਜੀ ਦਾਲ ਜਿਹੜੀ ਦਾਲ ਬਣਾਈ ਸੀ, ਹੁਣ ਆ ਮੱਚੂ ਸੁਖਮਾਣਾ ਗੁਰਮਨ ਕੰਮ ਬਾਲਾ ਵਧਾਉਣੀ। ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।